ਹਾਂ ਜੀ, ਚਲੋ ਵੀ ਚਲੋ ਚਲੋ, ਸ਼ਾਬਾਸ਼ ਤੁਹਾਡੇ, ਮੰਨ ਗਏ ਸਾਨੂੰ ਝੋਟਿਆਂ ਨੂੰ। ਸਾਡੀ ਵੀਡੀਓ ਬਣਾਵਾਂ ਮੈਂ। ਚਲੋ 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 ਵੀ ਚਲੋ। ਚੱਲ ਸ਼ਾਬਾਸ਼ ਸ਼ਾਬਾਸ਼, ਮੰਨਦੇ ਚੱਕਦੇ। ਓ ਤੇਰੀ ਯਾਰ। ਚੱਲ ਵੀ। ਓ ਵੈਰੀ ਗੁੱਡ। ਓ ਸ਼ਾਬਾਸ਼, ਚੱਕ ਦੇ ਓਏ, ਮੰਨ ਗਏ ਤੈਨੂੰ ਜਵਾਨ ਨੂੰ ਤੈਨੂੰ। ਚੱਲ ਬਈ। ਲੈ ਫੜ। ਆਊਟ ਗਿਆ, ਆਊਟ ਬਈ ਆ। ਚੱਲ ਵੀ ਚੱਲ ਪੁੱਤਰਾ। ਸ਼ਾਬਾਸ਼ ਤੇਰੇ, ਮੰਨ ਗਏ ਤੈਨੂੰ। ਆ ਚੱਕ ਦੇ, ਚੱਕ ਦੇ। ਹਾਂ। ਹੋ ਗਿਆ, ਵਾਹ ਜੀ ਵਾਹ, ਮੰਨ ਗਏ ਬਾਈ। ਸਾਡੀ ਯਾਰ ਵਲੌਗਿੰਗ ਸਾਡੀ, ਐਂ ਦੇਖੇ ਕਿੱਥੇ ਤੱਕ ਜਾਊਗੀ ਵੀਡੀਓ ਸਾਡੀ। ਚੱਲ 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 ਬਾਈ।
ਕਿੰਨੇ ਸੈਕਿੰਡ ਹੋ ਗਈ?
31।
ਓ ਆ ਜਾ, ਆ ਜਾ, ਆ ਜਾ।
ਕਿੰਨੇ ਸੈਕਿੰਡ ਦੀ ਪਾਉਂਦੇ ਆ?
30।
ਸ਼ਾਬਾਸ਼ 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 ਸ਼ਾਬਾਸ਼। ਓ ਵੈਰੀ ਗੁੱਡ। ਮੰਨ ਗਏ, ਮੰਨ ਗਏ ਤੁਹਾਨੂੰ। ਅੱਛਾ।
ਬਾਹਰ ਹੈ, ਬਾਹਰ ਹੈ ਬਾਈ।
ਉਹ ਬਾਹਰ ਗਿਆ। ਉਹ ਨਾ ਨਾ, ਐ ਨਾ ਗਿਰੋ ਬਈ, ਐ ਨਾ ਗਿਰੋ। ਚੱਲ ਵੀ ਚੱਲ।
ਪਿੱਛੇ ਰਹਿ।
ਆ ਤੇਰੀ ਆ, ਆਊਟ ਕਰਤਾ ਬਾਈ।
ਚਲੋ ਬਈ।
ਓਏ, ਕੱਟਣਾ ਨਹੀਂ,
ਆ ਬਾਈ, ਇਹ ਹੈ ਸਾਡੇ ਨੰਨੇ ਮੁੰਨੇ ਦੁਲਾਰੇ ਤੇ ਕਬੱਡੀ ਕੇ ਸਿਤਾਰੇ। ਬਾਈ, ਇਹਨਾਂ ਦੇ ਮਾਂ-ਬਾਪ ਨੂੰ ਵੈਸੇ ਮੇਰੀ ਰਿਕੁਐਸਟ ਹੈ ਕਿ ਬੱਚਿਆਂ ਨੂੰ ਕਬੱਡੀ ਦੇ ਵਿੱਚ ਲਾਵਾਂਗੇ, ਇਹ ਗਰਾਊਂਡ ਵਿੱਚ ਆਉਣ ਦੇ ਨਾ ਰੋਕਿਆ। ਵਧੀਆ ਵਧੀਆ ਮੁੰਡੇ ਸੋਹਣਾ ਖੇਲਦੇ ਆ ਇਹ। ਇਹ ਚੜ੍ਹਦੀ ਉਮਰ ਦੇ ਇੱਕ ਬਣੂਗੇ ਖਿਡਾਰੀ, ਠੀਕ ਹੈ? ਆਉਣ ਵਾਲਾ ਭਵਿੱਖ ਇਹਨਾਂ ਦਾ ਹੋਏਗਾ ਵਧੀਆ। ਆਹ ਦੇਖ ਮੁੰਡੇ ਛਾਲਾਂ ਕੁੱਕਾਂ ਮਾਰਦੇ ਆ। ਆਹ ਲੈ, ਸ਼ਾਬਾਸ਼ ਸ਼ਾਬਾਸ਼, ਸਾਡੇ ਜਵਾਨਾਂ ਦੇ, ਚੱਕ ਦੋ। ਆ ਦੇਖੋ ਬਾਈ ਮੁੰਡੇ ਗਿਆ, ਸ਼ਾਬਾਸ਼, ਮੰਨ ਗਏ ਤੈਨੂੰ। ਚੱਕ ਦੇ ਚੱਕ ਦੇ, ਵੈਰੀ ਗੁੱਡ। ਐ ਤੇਰੇ ਸ਼ਾਦ ਆਊਟ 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 ਹੋ ਗਿਆ, ਬਾਹਰ ਹੋ ਗਿਆ, ਬਾਹਰ ਹੋ ਗਿਆ, ਬਾਹਰ ਹੋ ਗਿਆ। ਬਸ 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 ਬਸ, ਛੱਡ ਦੇ ਛੱਡ ਦੇ। ਆਵਾ ਤੇਰੇ ਜਵਾਨ ਦੇ। ਬਾਈ, ਚੜ੍ਹਦੀ ਉਮਰ ਦੇ ਮੁੰਡੇ ਆ ਇਹ। ਜੇ ਇਹਨਾਂ ਦੇ ਮਾਂ-ਬਾਪ ਇਹਨਾਂ ਨੂੰ ਨਾ ਰੋਕਣ ਖੇਡਣ ਤੋਂ, ਗਰਾਊਂਡ ਵਿੱਚ ਆਵੇਂ ਤਾਂ ਨਸ਼ਿਆਂ ਤੋਂ ਬਚੇ ਰਹੋਗੇ, ਨਹੀਂ ਤਾਂ ਤੁਹਾਨੂੰ ਪਤਾ ਹੋਇਆ ਕਿਆ ਹਾਲ ਹੈ। ਪਰ ਕਈ ਦੂਰ ਦੂਰ ਤੋਂ ਆਉਂਦੇ ਮੁੰਡੇ, ਕਹਿੰਦੇ ਸੀ ਸਪੈਸ਼ਲ ਕਬੱਡੀ ਖੇਡਣੇ ਆਉਂਦੇ ਆ ਇੱਥੇ। ਬਰਾਮਾ ਤੇ ਆਉਂਦਾ ਕੋਈ, ਕਲੌਲੀ ਦੇ ਆਉਂਦਾ ਕੋਈ। ਉਹ ਵਾਹ ਸਾਡੇ ਜਵਾਨਾਂ ਦੇ, ਚੱਕ ਦੋ ਚੱਕ ਦੋ ਚੱਕ ਦੋ।
ਆਇਓ, ਦੇਖ ਲੈ ਬਈ। ਉਹ ਪਹਿਲਾਂ ਹੱਥ ਲੱਗ ਗਿਆ। ਉਹ ਰੇਡ ਪਾਇਆ ਉਹ ਪਾ ਯਾਰ ਤੂੰ।
ਖੜ ਜਾ ਇੱਕ ਮਿੰਟ, ਖੜ ਜਾ, ਕਬੱਡੀ ਚੱਲ ਰਹੀ ਹੈ ਮੁੰਡਿਆਂ ਦੀ।
6 ਮੀਟਰ ਦਾ।
ਹਾਂ, ਵੈਰੀ ਗੁੱਡ। ਵਾਹ, ਚੱਕ ਦੇ, ਚੱਕ ਦੇ। ਓ ਤੇਰੀ, ਓ ਵੈਰੀ ਗੁੱਡ।
ਯਾਰ ਭਾਈ ਦੇਖ ਲੈ ਇੱਧਰ।